ਹੈਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂਗੇ ਆਪਣੇ ਪਿੰਡ ਸ਼ੇਖਪੁਰਾ ਮਾਰਕੀਟ ਦੇ ਵਿੱਚ, ਗੁਰਦੁਆਰਾ ਕੀਰਤਨਪੁਰਾ ਸਾਹਿਬ ਦੇ ਗੇਟ ਕੋਲੇ। ਇੱਥੇ ਆਪਣੇ ਦੋਸਤਾਂ ਨੇ ਮਠਿਆਈ ਦੇ ਨਾਲ ਨਾਲ ਇੱਕ ਹੋਰ ਨਵਾਂ ਕੰਮ ਸਟਾਰਟ ਕੀਤਾ, ਅੱਜ ਤੁਹਾਨੂੰ ਦਿਖਾਉਣੇ ਆ ਬਾਈ। ਹੁਣ ਆਪਣੇ ਬਾਈਆਂ ਨੇ ਇੱਕ ਨਵਾਂ ਕੰਮ ਸਟਾਰਟ ਕੀਤਾਗਾ, ਗੰਨੇ ਦਾ ਤਾਜ਼ਾ ਜੂਸ, ਸਪੈਸ਼ਲ ਮਿਲਕ ਬਦਾਮ ਤੇ ਬਨਾਨਾ ਸ਼ੇਕ। ਬਾਈ ਇਹ ਮਿਲਕ ਬਦਾਮ ਆਪਦੇ ਘਰੇ ਤਿਆਰ ਕਰਦੇ ਹੈਗੇ, ਜਮਾ ਸ਼ੁੱਧ ਦੁੱਧ ਦਾ। ਤੇ ਬਾਈ ਗੰਨੇ ਦਾ ਜੂਸ ਇਹ ਬਿਨਾਂ ਬਰਫ ਵਾਲਾ ਠੰਡਾ ਤਿਆਰ ਕਰਦੇ ਹੈਗੇ। ਡਿਜੀਟਲ ਮਸ਼ੀਨ ਲਿਆਂਦੀ ਆ ਬਾਈਆਂ ਨੇ। ਆ ਬਾਈ ਜਿਹੜਾ ਮਿਲਕ ਬਦਾਮ ਆ, ਬਾਈਆਂ ਨੇ ਆਪਦੇ ਹੱਥੀਂ ਤੇ ਆਪਦੇ ਘਰੇ ਤਿਆਰ ਕੀਤਾ। ਅੱਜ ਚੱਲੀ ਜਾਂਦੀ ਹੈਗੀ ਮਸ਼ੀਨ ਤੇ ਬਾਈ ਨੂੰ ਪੁੱਛਦੇ ਆ ਇਹਦਾ ਕੀ ਸਿਸਟਮ ਆ, ਕਿੰਨੇ ਦੀ ਮਸ਼ੀਨ ਲਿਆਂਦੀ ਆ, ਕੀ ਪ੍ਰੋਸੈਸ ਆ ਇਹਦਾ। ਹਾਂ ਭਿੰਦੇ ਬਾਈ, ਕਿੰਨੇ ਦੀ ਮਸ਼ੀਨ ਹੈ?
ਇਹ 55,000 ਦੀ ਮਸ਼ੀਨ ਆਈ ਹੈ ਬਾਈ। ਤੇ ਬਿਨਾਂ ਪਾਣੀ ਤੋਂ, ਬਿਨਾਂ ਬਰਫ਼ ਤੋਂ ਜੂਸ ਠੰਡਾ ਹੈ।
ਠੀਕ ਹੈ।
ਗੰਨੇ ਅਸੀਂ ਜਿਹੜੇ ਉਹ ਡੀਪ ਫਰਿੱਜ 'ਚ ਲਾ ਦਿੰਦੇ ਆ, ਇਹ ਠੰਡਾ ਹੋ ਜਾਂਦਾ, ਮੰਨ ਕੇ ਚੱਲ ਇਹ 'ਚ ਕੁਝ ਨਹੀਂ ਰਲਾਉਂਦੇ।
ਤੇ ਬਈ ਇੱਕ ਮੈਂ ਸੁਣਿਆ ਸੀਗਾ ਵੀ ਤੁਸੀਂ ਵੀ ਆਪਦੇ ਘਰੇ ਮਿਲਕ ਬਦਾਮ ਤੁਸੀਂ ਤਿਆਰ ਕਰਦੇ ਹੋ, ਉਹਦੇ ਬਾਰੇ ਦੱਸੋ ਕਿਵੇਂ ਕਰਦੇ ਹੋ?
ਹਾਂ ਹਾਂ, ਉਹ ਆਹਾ ਬਾਈ, ਆਹ ਮਿਲਕ ਬਦਾਮ ਆ। ਇਹ 'ਚ ਕਾਜੂ ਬਦਾਮ ਪਾ ਕੇ ਆਪਦਾ ਸਪੈਸ਼ਲ ਦੁੱਧ ਤੋਂ ਤਿਆਰ ਕਰਦੇ ਆ। ਇਹ 30 ਰੁਪਏ ਦੀ ਬੋਤਲ ਹੈ।
ਠੀਕ ਹੈ। ਠੀਕ ਹੈ।
30 ਰੁਪਏ ਦੀ ਗੰਨੇ ਦਾ ਜੂਸ ਦਾ ਗਲਾਸ ਹੈ।
ਠੀਕ ਹੈ।
ਤੇ ਇੱਕ ਆਪਣੇ ਕੋਲ ਆ ਬਨਾਨਾ ਸ਼ੇਕ ਹੈ, ਇਹ 40 ਰੁਪਏ ਦਾ ਗਲਾਸ ਹੈ।
ਠੀਕ ਹੈ।
ਬਾਕੀ ਸਿਰੇ 'ਚ ਗੰਨਾ ਆਪਾਂ ਦੁਬਾਰਾ ਹੀ ਨਹੀਂ ਲਾਉਂਦੇ, ਇੱਕ ਵਾਰੀ ਟਪਾਉਣੇ ਆ।
ਅੱਛਾ।
ਆ ਬਾਈ, ਨਾ ਤਾਂ ਇਹਦਾ ਰੰਗ ਦੇਖੋ ਜੂਸ ਦਾ, ਇਹ 'ਚ ਕੋਈ ਪਾਣੀ ਨਹੀਂ ਪਾਇਆ, ਕੋਈ ਆਪਾਂ ਬਰਫ਼ ਨਹੀਂ ਪਾਈ।
ਹਾਂ ਬਈ ਹਾਂ।
ਤੇ ਬਾਕੀ ਸਿਰੇ ਬਰਫ਼ ਊਂ ਵੀ ਸਿਹਤ ਵਾਸਤੇ ਹਾਨੀਕਾਰਕ ਹੀ ਹੈ।
ਹਾਂ ਹਾਂ ਬਈ।
ਤੇ ਇਹ ਉਵੇਂ ਹੀ ਆਪਾਂ ਰੇਹ ਨਾਲ ਪਾਉਣੇ ਆ ਤੇ ਜਮਾ ਦਾ ਰੰਗ।
ਹਾਂ, ਉਹ ਵੀ ਠੰਡਾ ਹੈ ਬਾਈ।
ਹਾਂ ਹਾਂ, ਉਹੀ ਠੰਡਾ, ਪੂਰਾ ਠੰਡਾ ਹੋਊਗਾ।
ਹੂੰ ਹੂੰ
ਤੇ ਜੇ ਕਿਸੇ ਨੇ ਪੁਦੀਨਾ ਜਾਂ ਨਿੰਬੂ ਪਾਉਣਾ, ਉਹ ਅਗਲੇ ਦੇ ਕਹਿਣ ਤੇ ਆਪਾਂ ਪਾ ਦਿਆਂਗੇ।
ਹੂੰ ਠੀਕ। ਹਾਂ ਬਾਈ, ਆਪਾਂ ਬਾਈਆਂ ਨਾਲ ਵੀ ਗੱਲਬਾਤ ਕਰਦੇ ਆਂਗੇ ਵੀ ਕੀ ਟੇਸਟ ਆ, ਕਿਵੇਂ ਲੱਗਿਆ। ਬਾਈ ਜੀ, ਫਿਰ ਕੀ ਟੇਸਟ ਲੱਗਿਆ ਤੁਹਾਨੂੰ ਜੂਸ ਵਿੱਚ?
ਬਹੁਤ ਵਧੀਆ ਟੇਸਟ ਹੈ ਜੀ।
ਅੱਛਾ ਜੀ।
ਅਸੀਂ ਪਹਿਲੀ ਵਾਰੀ ਪੀਤਾ ਹੈ, ਇਹਦੇ ਵਿੱਚ ਇੱਕ ਤਾਂ ਬਰਫ਼ ਨਹੀਂ ਪਾਉਂਦੇ।
ਅੱਛਾ ਜੀ।
ਤੁਸੀਂ ਐਂ ਲੱਗੋ ਤੁਹਾਨੂੰ ਵੀ ਸਾਡੇ ਵਾਸਤੇ ਵਧੀਆ ਚੀਜ਼ ਹੈ।
ਠੀਕ ਹੈ ਜੀ।
ਕੋਈ ਚੀਜ਼ ਹੈ ਜਿਹਦੇ ਬੰਦੇ ਨੇ ਪੈਸੇ ਲਾਏ ਹੁੰਦੇ ਆ ਹਨਾ,
ਹਾਂ,
ਹੂੰ।
ਪੈਸੇ ਦਾ ਮੁੱਲ ਮੋੜਦਾ ਹੈਗਾ। ਬਰਫ਼ ਪਾਣੀ ਤਾਂ ਹਰ ਇੱਕ ਦੇ ਘਰੇ ਹੀ ਮਿਲ ਜਾਂਦਾ ਹੈਗਾ,
ਪੈਸੇ ਦਾ ਮੁੱਲ ਮੋੜਦਾ ਇਹ।
ਹਾਂ ਬਾਈ, ਹਾਂ ਹਾਂ। ਠੀਕ ਹੈ ਬਾਈ।
ਪੈਸੇ ਲਾਇਆ ਤਾਂ ਅਗਲੇ ਨੂੰ ਵੀ ਸਵਾਦ ਆ ਜਾਂਦਾ ਇਹ ਚੀਜ਼।
ਹਾਂ, ਜਿਹੜਾ ਬਰਫ਼ ਵਾਲਾ ਹੈ, ਬਰਫ਼ ਵਾਲੇ 'ਚ ਕੋਈ ਦਮ ਵਾਲੀ ਗੱਲ ਨਹੀਂ।
ਬਾਕੀ ਜਿੱਥੇ ਸਹੀ ਚੀਜ਼ ਮਿਲੂ ਉੱਥੇ ਵਾਰ-ਵਾਰ ਜਾਊਗਾ ਬੰਦਾ,
ਹਾਂ,
ਹੂੰ।
ਇਹ ਚੀਜ਼।
ਉਹ ਤਾਂ ਪਾਣੀ ਹੁੰਦਾ ਜੀ ਇਕੱਲਾ, ਜਿਹੜੀ ਬਰਫ਼ 'ਚ ਇਕੱਲਾ ਪਾਣੀ ਹੁੰਦਾ।
ਹਾਂ, ਬਰਫ਼ ਦਾ ਫਿਰ ਪਾਣੀ ਬਣ ਜਾਂਦਾ, ਇਹਦੇ ਵਿੱਚ
ਹਾਂ।
ਬਰਫ਼ ਪਾ ਕੇ ਅਗਲਾ ਕਮਾਈ ਦਾ ਸਾਧਨ ਜ਼ਰੂਰ ਬਣ ਜਾਂਦਾ, ਪਰ ਉਹ ਚੀਜ਼ ਜਦੋਂ ਬੰਦੇ ਨੂੰ ਨਹੀਂ ਮਿਲਦੀ ਉਹ ਚੀਜ਼ ਨਹੀਂ ਮਿਲਦੀ।
ਜੂਸ ਰਹਿੰਦਾ ਗਾ ਨਿਰਾ। ਹਾਂ ਹਾਂ। ਬਾਈ ਜੀ, ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰੋ ਆਪਣੇ ਪਿੰਡ ਸ਼ੇਖਪੁਰਾ ਵਿਖੇ, ਦਾਣਾ ਮੰਡੀ ਦੇ ਕੋਲ ਜਿਹੜੀ ਮਾਰਕੀਟ ਹੈਗੀ, ਉੱਥੇ ਦੁਕਾਨ ਹੈਗੀ ਰੋਮਾਣਾ ਐਂਡ ਸਿੱਧੂ ਮਠਿਆਈ ਸੈਂਟਰ।